ਜਦੋਂ ਮੇਰਾ ਵਿਆਹ ਹੋਇਆ ਤਾਂ ਮੇਰੇ ਸਹੁਰੇ ਪਰਿਵਾਰ ਵਿੱਚ ਮੇਰਾ ਘਰ ਵਾਲਾ ਤੇ ਮੇਰਾ ਸਹੁਰਾ ਸੀ। ਮੇਰੀ ਇੱਕ ਨਨਾਣ ਸੀ, ਪਰ ਉਹ ਕੈਨੇਡਾ ਸੀ। ਮੇਰਾ ਘਰ ਵਾਲਾ ਵੀ ਕੈਨੇਡਾ ਰਹਿੰਦਾ ਸੀ। ਸਾਲ ਵਿੱਚ ਦੋ ਵਾਰ ਆ ਜਾਂਦਾ ਸੀ ਇੰਡੀਆ। ਜਦੋਂ ਵਿਆਹ ਨੂੰ ਅਜੇ ਮਸਾਂ ਇੱਕ ਮਹੀਨਾ ਹੀ ਹੋਇਆ ਸੀ ਕਿ ਮੇਰੇ ਘਰ ਵਾਲੇ ਨੂੰ ਮੇਲ ਆਈ ਕਿ ਤੁਹਾਨੂੰ ਵਾਪਸ ਕੈਨੇਡਾ ਆਉਣਾ ਹੋਵੇਗਾ। ਮੈਂ ਉਦਾਸ ਸੀ, ਪਰ ਮੇਰਾ ਸਹੁਰਾ ਖੁਸ਼ ਸੀ। ਮੇਰਾ ਘਰ ਵਾਲਾ ਕੈਨੇਡਾ ਚਲਾ ਗਿਆ। ਇੱਕ ਦਿਨ ਮੈਂ ਜਦੋਂ ਕਮਰੇ ਵਿੱਚ ਸੁੱਤੀ ਪਈ ਸੀ ਤਾਂ ਮੇਰਾ ਸਹੁਰਾ ਮੇਰੇ ਨਾਲ ਆ ਕੇ ਬੈੱਡ 'ਤੇ ਪੈ ਗਿਆ ਤੇ ਉਹ ਮੇਰੀਆਂ ਲੱਤਾਂ ਵਿੱਚ। 60 ਸਾਲ ਦਾ ਜੰਗੀਰ ਸਿੰਘ ਫਰੂਟ ਦੀ ਰੇਹੜੀ ਕੋਲ ਚੱਕਰ ਆਉਣ ਕਰਕੇ ਜਦੋਂ ਡਿੱਗ ਪਿਆ ਤਾਂ ਨੇੜੇ-ਤੇੜੇ ਦੇ ਸਾਰੇ ਦੁਕਾਨਦਾਰ ਵੀ ਭੱਜ ਕੇ ਆਏ ਤੇ ਆ ਕੇ ਜੰਗੀਰ ਸਿਉਂ ਦੇ ਮੂੰਹ 'ਤੇ ਪਾਣੀ ਦੇ ਛਿੱਟੇ ਮਾਰਨ ਲੱਗੇ। ਕੋਈ ਹਵਾ ਝੱਲੇ। ਗਰਮੀ ਬਹੁਤ ਸੀ, ਹਾੜ੍ਹ ਦਾ ਮਹੀਨਾ ਸੀ, ਲੋ ਵਗ ਰਹੀ ਸੀ। ਇਸ ਤਰ੍ਹਾਂ ਜੰਗੀਰ ਸਿਉਂ ਨਾਲ ਪਹਿਲੀ ਵਾਰ ਨਹੀਂ ਸੀ ਹੋਇਆ। ਇਹ ਉਸ ਨੂੰ ਬਲੱਡ ਪ੍ਰੈਸ਼ਰ ਵਧਣ ਨਾਲ ਪਹਿਲਾਂ ਦੋ ਵਾਰ ਹੋ ਚੁੱਕਾ ਸੀ। ਜੰਗੀਰ ਸਿਉਂ ਬੇਹੋਸ਼ ਹੋ ਗਿਆ ਸੀ। ਜਦੋਂ ਉਹਨੂੰ ਹੋਸ਼ ਨਾ ਆਈ ਤਾਂ ਉਹਨਾਂ ਨੇ ਐਂਬੂਲੈਂਸ ਬੁਲਾ ਕੇ ਜੰਗੀਰ ਸਿਉਂ ਨੂੰ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਤੇ ਨਾਲ ਹੀ ਉਹਨਾਂ ਦੇ ਵਿੱਚੋਂ ਕਿਸੇ ਨੇ ਜੰਗੀਰ ਸਿਉਂ ਦੇ ਘਰ ਫੋਨ ਕਰ ਦਿੱਤਾ ਤੇ ਅੱਗੋਂ ਫੋਨ ਉਹਦੀ ਧੀ ਨੇ ਚੁੱਕਿਆ।
ਫਿਰ ਉਹਨੇ ਕੰਬਦੀ ਆਵਾਜ਼ ਵਿੱਚ ਪੁੱਛਿਆ ਕਿ ਕਿਹੜੇ ਹਸਪਤਾਲ ਵਿੱਚ ਆ? ਤਾਂ ਉਹਨਾਂ ਨੇ ਕਿਹਾ, ਸਿਵਲ ਹਸਪਤਾਲ ਵਿੱਚ ਆ।
ਜਦੋਂ ਉਹਨੂੰ ਪਤਾ ਲੱਗਾ ਕਿ ਉਹਦਾ ਪਾਪਾ ਹਸਪਤਾਲ ਵਿੱਚ ਆ ਤਾਂ ਉਹ ਇਹ ਸੁਣ ਕੇ ਘਬਰਾ ਗਈ।
ਉਹਨਾਂ ਫੋਨ ਰੱਖਿਆ ਤੇ ਬੇਸੁੱਧ ਹੋਈ ਜੱਸੀ ਆਟੋ ਵਿੱਚ ਬੈਠ ਕੇ ਹਸਪਤਾਲ ਵੱਲ ਤੁਰ ਪਈ।
ਉਹਦੇ ਮਨ ਵਿੱਚ ਤਰ੍ਹਾਂ-ਤਰ੍ਹਾਂ ਦੇ ਖਿਆਲ ਆ ਰਹੇ ਸੀ। ਉਹਦੀਆਂ ਅੱਖਾਂ ਵਿੱਚੋਂ ਹੰਝੂ ਰੁਕਣ ਦਾ ਨਾਂ ਨਹੀਂ ਸੀ ਲੈ ਰਹੇ। ਐਨੇ ਨੂੰ ਹਸਪਤਾਲ ਆ ਗਿਆ ਤੇ ਜਦੋਂ ਉਹ ਉਤਰਨ ਲੱਗੀ ਤਾਂ ਉਹਦੇ ਕੋਲ ਪੂਰੇ ਪੈਸੇ ਵੀ ਨਹੀਂ ਸੀ। ਉਹਨੂੰ ਰੋਂਦੀ ਨੂੰ ਦੇਖ ਕੇ ਆਟੋ ਵਾਲੇ ਨੇ ਪੁੱਛਿਆ ਕਿ ਧੀਏ, ਕੀ ਗੱਲ ਆ, ਤੂੰ ਕਿਉਂ ਰੋਨੀ ਆ? ਜੱਸੀ ਕਹਿੰਦੀ, ਮੇਰੇ ਪਾਪਾ ਬਹੁਤ ਬਿਮਾਰ ਆ ਤੇ ਉਹ ਹਸਪਤਾਲ ਵਿੱਚ ਦਾਖਲ ਆ, ਮੇਰਾ ਹੋਰ ਕੋਈ ਨਹੀਂ ਦੁਨੀਆ 'ਤੇ। ਉਹ ਬੋਲੀ, ਅੰਕਲ, ਮੇਰੇ ਕੋਲ 10 ਰੁਪਏ ਘੱਟ ਆ। ਮੈਂ ਅਜੇ ਬੋਲ ਰਹੀ ਸੀ ਤੇ ਆਟੋ ਵਾਲਾ ਕਹਿੰਦਾ, ਕੋਈ ਗੱਲ ਨਹੀਂ, ਫੇਰ ਕੀ ਹੋਇਆ? ਜੇ ਪੈਸੇ ਨਹੀਂ ਤਾਂ ਤੂੰ ਛੇਤੀ ਆਪਦੇ ਪਾਪਾ ਕੋਲ ਜਾ। ਜੱਸੀ ਨੇ ਕਿਹਾ, ਧੰਨਵਾਦ ਅੰਕਲ ਜੀ, ਮੈਂ ਤੁਹਾਨੂੰ ਫੇਰ ਕਿਸੇ ਦਿਨ ਬਾਕੀ ਪੈਸੇ ਦੇ ਦਿਊਂ। ਤਾਂ ਉਹ ਕਹਿੰਦਾ, ਕੋਈ ਨਾ ਧੀਏ, ਤੂੰ ਵੀ ਮੇਰੀ ਧੀਆਂ ਵਰਗੀ ਐਂ। ਜੱਸੀ ਹਸਪਤਾਲ ਵਿੱਚ ਚਲੀ ਗਈ ਤੇ ਆਟੋ ਵਾਲਾ ਵੀ ਤੁਰ ਪਿਆ। ਜਦੋਂ ਜੱਸੀ ਨੇ ਆਪਦੇ ਪਾਪਾ ਨੂੰ ਦੇਖਿਆ ਤਾਂ ਉਹ ਉੱਚੀ-ਉੱਚੀ ਰੋਣ ਲੱਗੀ। ਉਹਦੇ ਪਾਪਾ ਅਜੇ ਬੇਹੋਸ਼ ਪਏ ਸੀ। ਉਹਨੂੰ ਰੋਂਦੀ ਨੂੰ ਦੇਖ ਕੇ ਹਸਪਤਾਲ ਦੇ ਸਟਾਫ ਮੈਂਬਰ ਤੇ ਹੋਰ ਮਰੀਜ਼ਾਂ ਨਾਲ ਜੋ ਆਏ ਸੀ, ਉਹ ਵੀ ਆ ਗਏ। ਉਹਨਾਂ ਨੇ ਜੱਸੀ ਨੂੰ ਹੌਸਲਾ ਦਿੱਤਾ ਕਿ ਕੋਈ ਨਾ, ਪਰਮਾਤਮਾ ਸਭ ਠੀਕ ਕਰਨਗੇ। ਇੱਕ ਰਾਤ ਲੰਘ ਗਈ, ਪਰ ਉਹਦੇ ਪਾਪਾ ਨੂੰ ਅਜੇ ਸੁਰਤ ਨਹੀਂ ਸੀ ਆਈ। ਜਦੋਂ ਸੁਬਾਹ ਦੇ 10 ਵੱਜੇ ਤਾਂ ਉਹਦੇ ਪਾਪਾ ਨੇ ਅੱਖਾਂ ਖੋਲ੍ਹੀਆਂ ਤੇ ਜੱਸੀ ਨੂੰ ਆਪਦੇ ਕੋਲ ਬੈਠੇ ਦੇਖ ਕੇ ਉਹ ਵੀ ਰੋ ਪਿਆ।
ਕਿਉਂਕਿ ਜੱਸੀ ਹੀ ਸਹਾਰਾ ਸੀ ਉਹਦਾ। ਉਹ ਕਹਿੰਦਾ, "ਧੀਏ, ਬਸ ਮੈਨੂੰ ਤੇਰੀ ਫਿਕਰ ਆ, ਨਹੀਂ ਮੈਨੂੰ ਮੌਤ ਤੋਂ ਡਰ ਨਹੀਂ ਲੱਗਦਾ। ਬਸ ਇੱਕ ਵਾਰ ਤੇਰਾ ਵਿਆਹ ਕਰ ਦੇਵਾਂ, ਫਿਰ ਭਾਵੇਂ ਰੱਬ ਮੈਨੂੰ ਉਦੋਂ ਹੀ ਚੱਕ ਲਏ।" ਜਦੋਂ ਜੱਸੀ ਨੇ ਆਪਦੇ ਪਾਪਾ ਮੂੰਹੋਂ ਇਹ ਗੱਲ ਸੁਣੀ ਤਾਂ ਉਹ ਕਹਿੰਦੀ, "ਮੈਂ ਕੁਝ ਨਹੀਂ ਹੋਣ ਦਿੰਦੀ ਪਾਪਾ, ਤੁਸੀਂ ਬਸ ਹਿੰਮਤ ਰੱਖੋ।" ਜੱਸੀ ਦਾ ਆਪਦੇ ਪਾਪਾ ਬਿਨਾਂ ਕੋਈ ਹੋਰ ਨਹੀਂ ਸੀ। ਉਹਦਾ ਇੱਕ ਭਰਾ ਸੀ 19 ਸਾਲ ਦਾ। ਜਦੋਂ ਉਹਦੇ ਭਰਾ ਤੇ ਉਹਦੀ ਮਾਂ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਸੀ, ਉਹਦੇ ਭਰਾ ਦੇ ਦੁੱਖ ਨੇ ਪਾਪਾ ਨੂੰ ਹਾਰਟ ਦੀ ਬਿਮਾਰੀ ਲੱਗ ਗਈ ਸੀ। ਇੱਕੋ ਵਕਤ ਘਰ ਦੋ ਜੀਆਂ ਦਾ ਤੁਰ ਜਾਣਾ, ਇਹ ਦੁੱਖ ਤਾਂ ਬੰਦੇ ਨੂੰ ਜਿਉਂਦਿਆਂ ਹੀ ਮਾਰ ਦਿੰਦਾ। ਜਦੋਂ ਉਹਦੇ ਭਰਾ ਦੀ ਮੌਤ ਹੋਈ ਤਾਂ ਉਹਦੇ ਪਾਪਾ ਨੂੰ ਕੰਮ ਕਰਨਾ ਪੈਂਦਾ ਸੀ ਤੇ ਇੱਕ ਜਵਾਨ ਧੀ ਦੇ ਵਿਆਹ ਦਾ ਫਿਕਰ ਵੱਢ-ਵੱਢ ਖਾਂਦਾ ਸੀ। ਪਹਿਲਾਂ ਉਹਦਾ ਭਰਾ ਸਾਰਾ ਕੰਮ ਸੰਭਾਲ ਲੈਂਦਾ ਸੀ, ਉਹਨਾਂ ਦਾ ਬਸ ਟਾਈਮ ਪਾਸ ਹੋਈ ਜਾਂਦਾ ਸੀ, ਪਰ ਉੱਪਰ ਵਾਲੇ ਨੂੰ ਇਹ ਸਭ ਨਹੀਂ ਸੀ ਚੰਗਾ ਲੱਗਿਆ। 2 ਦਿਨ ਹੋ ਗਏ ਸੀ ਜੱਸੀ ਨੂੰ ਹਸਪਤਾਲ ਆਪਦੇ ਪਾਪਾ ਕੋਲ, ਅੱਜ ਤੀਜਾ ਦਿਨ ਸੀ। ਜਦੋਂ ਜੱਸੀ ਮੈਡੀਕਲ ਸਟੋਰ ਤੋਂ ਦਵਾਈ ਲੈਣ ਗਈ ਤਾਂ ਉੱਥੇ ਬਹੁਤ ਭੀੜ ਸੀ। ਉਹ ਬੈਂਚ 'ਤੇ ਬੈਠ ਗਈ ਤੇ ਉੱਥੇ ਇੱਕ ਮੁੰਡਾ ਜੱਸੀ ਵੱਲ ਲਗਾਤਾਰ ਦੇਖ ਰਿਹਾ ਸੀ। ਪਹਿਲਾਂ ਤਾਂ ਜੱਸੀ ਨੂੰ ਪਤਾ ਨਾ ਲੱਗਾ, ਫਿਰ ਜਦੋਂ ਉਹਨੇ ਸਾਹਮਣੇ ਬੈਂਚ 'ਤੇ ਬੈਠ ਕੇ ਦੇਖੀ ਗਿਆ ਤਾਂ ਜੱਸੀ ਦੀ ਨਿਗਾਹ ਉਸ ਮੁੰਡੇ 'ਤੇ ਪਈ। ਉਹ ਉੱਠ ਕੇ ਖੜ੍ਹੀ ਹੋ ਗਈ ਤੇ ਦਵਾਈ ਲੈਣ ਕਾਊਂਟਰ 'ਤੇ ਚਲੀ ਗਈ, ਪਰ ਉਹ ਦੇਖੀ ਗਿਆ ਜੱਸੀ ਵੱਲ। ਜੱਸੀ ਬਹੁਤ ਸੋਹਣੀ ਸੁਨੱਖੀ ਕੁੜੀ ਸੀ, ਬਿਲਕੁਲ ਸਿੰਪਲ ਰਹਿੰਦੀ ਸੀ। ਉਹ ਦਵਾਈ ਲੈ ਕੇ ਚਲੀ ਗਈ, ਪਰ ਉਹ ਮੁੰਡਾ ਵੀ ਕਿਸੇ ਨਾਲ ਆਇਆ ਸੀ। ਉਹਨਾਂ ਨੇ ਵੀ ਦਵਾਈ ਲਈ ਤੇ ਹਸਪਤਾਲ ਵਿੱਚ ਆਪਦੇ ਮਰੀਜ਼ ਕੋਲ ਚਲੇ ਗਏ। ਉਸ ਮੁੰਡੇ ਨੇ ਨਰਸ ਤੋਂ ਜੱਸੀ ਬਾਰੇ ਪੁੱਛਿਆ ਤਾਂ ਉਹਨੂੰ ਪਤਾ ਲੱਗਾ ਕਿ ਉਹਦੇ ਪਾਪਾ ਬਿਮਾਰ ਆ। ਉਹਨੇ ਸਾਰੀ ਪੁੱਛਗਿੱਛ ਕਰ ਲਈ ਜੱਸੀ ਬਾਰੇ ਕਿ ਕਿੱਥੋਂ ਆਏ ਆ। ਉਹ ਮੁੰਡਾ ਬਹੁਤ ਸੋਹਣਾ ਸੁਨੱਖਾ ਤੇ ਚੰਗੇ ਘਰ ਤੋਂ ਸੀ। ਉਹਦੇ ਕੱਪੜਿਆਂ ਤੋਂ ਉਹਦੇ ਬਾਰੇ ਸਭ ਕੁਝ ਦਿਸ ਰਿਹਾ ਸੀ। ਜੱਸੀ ਦੇ ਪਾਪਾ ਨੂੰ 5 ਦਿਨਾਂ ਤੋਂ ਛੁੱਟੀ ਮਿਲੀ, ਉਹ ਘਰ ਚਲੇ ਗਏ। ਡਾਕਟਰ ਨੇ ਉਸਦੇ ਪਾਪਾ ਨੂੰ ਰੈਸਟ ਲਈ ਕਿਹਾ ਸੀ। ਹੁਣ ਰੇਹੜੀ ਦਾ ਕੰਮ ਵੀ ਬੰਦ ਸੀ, ਉੱਤੋਂ ਪਾਪਾ ਦੀ ਬਿਮਾਰੀ ਦਾ ਖਰਚ ਤੇ ਨਾਲ ਕੋਈ ਸਹਾਰਾ ਵੀ ਨਾ। ਇੱਕ ਦਿਨ ਅਚਾਨਕ ਉਹਨਾਂ ਦੇ ਘਰ ਦਾ ਬੂਹਾ ਖੜਕਿਆ ਤਾਂ ਜੱਸੀ ਨੇ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਉਦੋਂ ਉਹਦੇ ਹੋਸ਼ ਉੱਡ ਗਏ। ਉਹੀ ਮੁੰਡਾ ਗੇਟ 'ਤੇ ਖੜ੍ਹਾ ਸੀ। ਉਹ ਕੰਬਦੇ ਬੋਲ ਨਾਲ ਬੋਲੀ, "ਹਾਂਜੀ, ਤੁਸੀਂ ਕਿਵੇਂ?" ਉਹਦੇ ਤੋਂ ਅੱਗੇ ਹੋਰ ਕੁਝ ਨਾ ਬੋਲਿਆ ਗਿਆ। ਉਹ ਕਹਿੰਦਾ, "ਮੈਂ ਤੁਹਾਡੇ ਪਾਪਾ ਨਾਲ ਮਿਲਣਾ।"
ਕੀ ਉਹ ਘਰ ਆ? ਜੱਸੀ ਨੇ ਅੱਗੇ ਜਾਣ ਦਾ ਇਸ਼ਾਰਾ ਕਰਿਆ ਤੇ ਸਾਹਮਣੇ ਮੰਜੇ 'ਤੇ ਉਸਦੇ ਪਾਪਾ ਪਿਆ ਸੀ। ਉਸ ਮੁੰਡੇ ਨੇ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਈ ਤੇ ਪਾਪਾ ਦਾ ਹਾਲ ਪੁੱਛਣ ਲੱਗਾ। ਫੇਰ ਉਹ ਪਾਪਾ ਨੂੰ ਕਹਿੰਦਾ, ਮੈਂ ਤੁਹਾਡੇ ਤੋਂ ਕੁਝ ਮੰਗਣਾ ਚਾਹੁੰਦਾ, ਤੁਸੀਂ ਮੈਨੂੰ ਗਲਤ ਨਾ ਸਮਝਿਓ। ਮੇਰੇ ਪਾਪਾ ਨੇ ਕਿਹਾ, ਪੁੱਤ, ਮੈਂ ਕੀ ਦੇ ਸਕਦਾ ਤੈਨੂੰ, ਮੈਂ ਤਾਂ ਗਰੀਬ ਬੰਦਾ, ਮੇਰੇ ਕੋਲ ਤਾਂ ਕੁਝ ਨਹੀਂ। ਤਾਂ ਉਹ ਮੇਰੇ ਪਾਪਾ ਦਾ ਹੱਥ ਫੜ ਕੇ ਕਹਿੰਦਾ, ਮੈਂ ਤੁਹਾਡੀ ਧੀ ਨਾਲ ਵਿਆਹ ਕਰਾਉਣਾ ਚਾਹੁੰਦਾ, ਜੇ ਤੁਹਾਨੂੰ ਮਨਜ਼ੂਰ ਆ ਤਾਂ। ਮੇਰੇ ਵਿਆਹ ਦੀ ਗੱਲ ਸੁਣ ਕੇ ਮੇਰੇ ਪਾਪਾ ਕਹਿੰਦੇ, ਪੁੱਤ, ਕਿਉਂ ਮਜ਼ਾਕ ਕਰਦਾ ਗਰੀਬ ਬੰਦੇ ਨਾਲ, ਕਿੱਥੇ ਤੂੰ ਤੇ ਕਿੱਥੇ ਅਸੀਂ। ਉਹ ਮੁੰਡਾ ਕਹਿੰਦਾ, ਨਹੀਂ ਜੀ, ਮੈਂ ਤੁਹਾਡੀ ਕੁੜੀ ਦੀ ਸਾਦਗੀ ਨੂੰ ਪਿਆਰ ਕੀਤਾ, ਮੈਨੂੰ ਬਹੁਤ ਵਧੀਆ ਲੱਗੀ ਆ। ਤਾਂ ਉਹਦੀ ਗੱਲ ਕੱਟਦਿਆਂ ਮੇਰੇ ਪਾਪਾ ਨੇ ਕਿਹਾ, ਪੁੱਤ, ਮੇਰੇ ਕੋਲ ਕੁਝ ਨਹੀਂ ਦੇਣ ਨੂੰ, ਤੁਸੀਂ ਵੱਡੇ ਬੰਦੇ ਹੋ, ਸਾਡਾ ਤੇ ਤੁਹਾਡਾ ਕਿੱਥੇ ਮੇਲ ਆ। ਉਹ ਮੁੰਡਾ ਕਹਿੰਦਾ, ਪੈਸੇ ਤਾਂ ਮੇਰੇ ਕੋਲ ਬਹੁਤ ਆ, ਪਰ ਜੀਆਂ ਦੀ ਕਮੀ ਆ। ਮੈਂ ਤੁਹਾਡੇ ਅੱਗੇ ਹੱਥ ਜੋੜਦਾ, ਮੈਨੂੰ ਖਾਲੀ ਨਾ ਮੋੜਿਓ। ਮੇਰੇ ਪਾਪਾ ਮੇਰੇ ਵੱਲ ਦੇਖਣ ਲੱਗੇ ਤਾਂ ਮੈਂ ਨੀਵੀਂ ਪਾ ਲਈ ਤੇ ਕਿਹਾ, ਮੇਰੇ ਪਾਪਾ ਨੇ ਕਿਹਾ, ਚੱਲ ਠੀਕ ਆ, ਹੋਰ ਕੌਣ ਆ ਤੇਰੇ ਪਰਿਵਾਰ ਵਿੱਚ? ਤਾਂ ਉਹ ਕਹਿੰਦਾ, ਮੈਂ ਤੇ ਮੇਰਾ ਪਾਪਾ, ਇੱਕ ਭੈਣ ਆ, ਉਹ ਕੈਨੇਡਾ ਗਈ ਆ, ਮੈਂ ਵੀ ਉੱਥੇ ਆ, ਬਸ ਸਾਲ ਵਿੱਚ ਦੋ ਵਾਰ ਗੇੜਾ ਮਾਰ ਜਾਂਦਾ ਇੰਡੀਆ ਵਿੱਚ। ਮੇਰੀ ਮਾਂ ਦੀ ਮੌਤ ਹੋ ਗਈ ਆ। ਪਾਪਾ ਨੇ ਕਿਹਾ, ਪੁੱਤ, ਤੇਰੇ ਪਾਪਾ ਨੂੰ ਇਹ ਰਿਸ਼ਤਾ ਮਨਜ਼ੂਰ ਆ? ਉਹ ਕਹਿੰਦਾ, ਹਾਂਜੀ, ਮੈਂ ਜਦੋਂ ਤੁਹਾਡੀ ਧੀ ਨੂੰ ਹਸਪਤਾਲ ਵਿੱਚ ਦੇਖਿਆ, ਮੈਂ ਉਸ ਦਿਨ ਘਰ ਆ ਕੇ ਗੱਲ ਕਰੀ ਸੀ ਆਪਦੇ ਪਾਪਾ ਨਾਲ। ਤਾਂ ਉਹ ਕਹਿੰਦੇ, ਠੀਕ ਆ, ਜਿਵੇਂ ਤੈਨੂੰ ਚੰਗਾ ਲੱਗੇ। ਇਹ ਸੁਣ ਕੇ ਪਾਪਾ ਖੁਸ਼ ਹੋ ਗਏ ਤੇ ਕਹਿੰਦੇ, ਹੇ ਵਾਹਿਗੁਰੂ, ਤੂੰ ਮੇਰੀ ਸੁਣ ਲਈ, ਹੁਣ ਭਾਵੇਂ ਮੈਨੂੰ ਲੈ ਜਾ। ਉਸ ਮੁੰਡੇ ਨੇ ਕਿਹਾ, ਜੇ ਤੁਹਾਨੂੰ ਮਨਜ਼ੂਰ ਆ ਤਾਂ ਐਤਵਾਰ ਨੂੰ ਵਿਆਹ ਦਾ ਦਿਨ ਪੱਕਾ ਜੀ। ਅੱਜ ਬੁੱਧਵਾਰ ਆ। ਮੈਂ ਇੱਕ ਕੋਨੇ ਵਿੱਚ ਖੜ੍ਹੀ ਸਭ ਸੁਣ ਰਹੀ ਸੀ। ਉਹ ਇੰਨਾ ਕਹਿ ਕੇ ਉੱਠ ਪਿਆ ਤੇ ਫੇਰ ਕਹਿੰਦਾ, ਆਹ ਪੈਸੇ ਰੱਖ ਲਓ, ਦਵਾਈ ਵਗੈਰਾ ਲੈ ਲਓ। ਮੇਰੇ ਪਾਪਾ ਨੇ ਬਹੁਤ ਨਾਂਹ ਕਰੀ, ਪਰ ਉਹ ਧੱਕੇ ਨਾਲ ਦੇ ਗਿਆ। ਉਹ ਜਾ ਰਿਹਾ ਸੀ ਤੇ ਮੈਂ ਉਹਦੇ ਵੱਲ ਦੇਖ ਰਹੀ ਸੀ, ਨਾਲੇ ਆਪਦੀ ਬਦਲੀ ਤਕਦੀਰ ਬਾਰੇ ਸੋਚ ਰਹੀ ਸੀ। ਬੰਨ੍ਹਿਆ ਦਿਨ ਆ ਗਿਆ, ਸਾਡਾ ਵਿਆਹ ਹੋ ਗਿਆ। ਜ਼ਿਆਦਾ ਰਿਸ਼ਤੇਦਾਰ ਨਹੀਂ ਸੀ ਸੱਦੇ। ਮੇਰਾ ਪਾਪਾ ਖੁਸ਼ ਸੀ ਕਿ ਇੰਨਾ ਵਧੀਆ ਪਤੀ ਮਿਲਿਆ। ਸੁਮੀਤ ਨੇ ਪਹਿਲਾਂ ਹੀ ਮੇਰੇ ਪਾਪਾ ਨੂੰ ਕਹਿ ਦਿੱਤਾ ਸੀ ਕਿ ਵਿਆਹ ਤੋਂ ਬਾਅਦ ਉਹ ਸਾਡੇ ਨਾਲ ਹੀ ਰਹਿਣਗੇ। ਉਹਨਾਂ ਨੂੰ ਪਤਾ ਸੀ ਕਿ ਬਾਅਦ ਵਿੱਚ ਉਹਨਾਂ ਦੀ ਸੰਭਾਲ ਕਰਨ ਵਾਲਾ ਕੋਈ ਨਹੀਂ ਸੀ। ਚਲੋ ਵਿਆਹ ਹੋ ਗਿਆ। ਸੁਮੀਤ ਦੇ ਪਾਪਾ ਦਾ ਸੁਭਾਅ ਵੀ ਵਧੀਆ ਸੀ। ਜਦੋਂ ਮੇਰਾ ਵਿਆਹ ਹੋਇਆ ਤਾਂ ਸੁਮੀਤ ਦੇ ਪਾਪਾ ਨੇ ਮੇਰੇ ਸਿਰ 'ਤੇ ਹੱਥ ਰੱਖ ਕੇ ਕਿਹਾ, ਧੀਏ, ਇਹ ਘਰ ਤੇਰਾ। ਮੈਨੂੰ ਤਾਂ ਇਹ ਸੁਣ ਕੇ ਯਕੀਨ ਨਹੀਂ ਸੀ ਹੋ ਰਿਹਾ।
ਕਿ ਇਹ ਹਕੀਕਤ ਹੈ ਕਿ ਸੁਪਨਾ। ਮੇਰੇ ਪਾਪਾ ਨੂੰ ਵੀ ਸਮੀਤ ਆਪਦੇ ਘਰ ਲੈ ਗਿਆ। ਵਿਆਹ ਤੋਂ ਅਗਲੀ ਸਵੇਰ ਹੋਈ ਤਾਂ ਮੈਂ ਉੱਠੀ ਤੇ ਆ ਕੇ ਰਸੋਈ ਵਿੱਚ ਚਾਹ ਬਣਾਉਣ ਲੱਗੀ ਤਾਂ ਸਮੀਤ ਦੇ ਪਾਪਾ ਵੀ ਜਾਗਦੇ ਸੀ। ਮੈਂ ਉਹਨਾਂ ਦੇ ਪੈਰੀਂ ਹੱਥ ਲਾਉਣ ਲੱਗੀ ਤਾਂ ਉਹਨਾਂ ਨੇ ਮੈਨੂੰ ਮੋਢਿਆਂ ਤੋਂ ਫੜ ਲਿਆ ਤੇ ਕਹਿੰਦੇ, "ਨਹੀਂ ਨਹੀਂ, ਤੂੰ ਤਾਂ ਇਸ ਘਰ ਦੀ ਨੂੰਹ ਨਹੀਂ, ਧੀ ਰਾਣੀ ਏਂ।" ਮੈਂ ਵਾਪਸ ਆ ਗਈ ਤੇ ਚਾਹ ਬਣਾ ਕੇ ਉਹਨਾਂ ਨੂੰ ਫੜਾਉਣ ਲੱਗੀ ਤਾਂ ਉਹ ਮੇਰੇ ਹੱਥ ਵਿੱਚੋਂ ਕੱਪ ਫੜਨ ਲੱਗੇ ਤਾਂ ਮੇਰੇ ਹੱਥ ਨੂੰ ਹੱਥ ਪਾ ਲਿਆ। ਜਦੋਂ ਮੈਂ ਇੱਕਦਮ ਪਿੱਛੇ ਕਰਿਆ ਤਾਂ ਕਹਿੰਦੇ, "ਨਿਗਾਹ ਘੱਟ ਆ, ਪਤਾ ਨਹੀਂ ਲੱਗਾ।" ਮੈਂ ਫਿਰ ਆਪਦੇ ਪਾਪਾ ਦੇ ਕਮਰੇ ਵਿੱਚ ਗਈ ਤਾਂ ਉਹ ਲੰਮੇ ਪਏ ਸੀ। ਮੈਂ ਆਵਾਜ਼ ਮਾਰੀ ਪਰ ਉਹ ਬੋਲੇ ਨਾ। ਮੈਂ ਸੋਚਿਆ ਨੀਂਦ ਆ ਗਈ ਹੋਵੇਗੀ। ਮੈਂ ਜਦੋਂ ਨੇੜੇ ਜਾ ਕੇ ਹਲੂਣਿਆ ਤਾਂ ਉਹਨਾਂ ਦਾ ਸਰੀਰ ਆਕੜਿਆ ਪਿਆ ਸੀ। ਮੈਂ ਪਾਪਾ ਨੂੰ ਦੇਖ ਕੇ ਰੋਣ ਲੱਗ ਪਈ। ਮੈਨੂੰ ਰੋਂਦੀ ਨੂੰ ਸੁਣ ਕੇ ਸਮੀਤ ਤੇ ਉਸਦੇ ਪਾਪਾ ਵੀ ਆ ਗਏ। ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਮੇਰੇ ਪਾਪਾ ਨਹੀਂ ਰਹੇ। ਉਹ ਮੈਨੂੰ ਚੁੱਪ ਕਰਾਉਣ ਲੱਗ ਪਏ। ਮੇਰੀ ਤਾਂ ਜਿਵੇਂ ਖੁਸ਼ੀਆਂ ਨੂੰ ਕਿਸੇ ਦੀ ਨਜ਼ਰ ਹੀ ਲੱਗ ਗਈ। ਅਸੀਂ ਪਾਪਾ ਦਾ ਅੰਤਿਮ ਸੰਸਕਾਰ ਕਰ ਆਏ ਤੇ ਬਾਕੀ ਰਸਮਾਂ ਵੀ ਹੋ ਗਈਆਂ, ਉਹਨਾਂ ਦਾ ਭੋਗ ਵੀ ਪੈ ਗਿਆ। ਸਮੀਤ ਬਹੁਤ ਵਧੀਆ ਇਨਸਾਨ ਸੀ, ਮੈਨੂੰ ਬਹੁਤ ਪਿਆਰ ਕਰਦੇ ਸੀ, ਪਰ ਮੇਰਾ ਆਪਦੇ ਪਾਪਾ ਬਿਨਾਂ ਦਿਲ ਨਹੀਂ ਸੀ ਲੱਗਦਾ। ਹੌਲੀ-ਹੌਲੀ ਟਾਈਮ ਲੰਘਦਾ ਗਿਆ। ਇੱਕ ਦਿਨ ਮੈਂ ਦਿਨੇ ਨਹਾ ਕੇ ਸ਼ੀਸ਼ੇ ਮੂਹਰੇ ਤਿਆਰ ਹੋ ਰਹੀ ਸੀ। ਸਮੀਤ ਘਰ ਨਹੀਂ ਸੀ। ਅਚਾਨਕ ਮੇਰੇ ਕਮਰੇ ਦਾ ਗੇਟ ਖੁੱਲ੍ਹਿਆ। ਪਾਪਾ ਕਮਰੇ ਵਿੱਚ ਆ ਗਏ। ਮੈਂ ਦਬਾ-ਦਬ ਚੁੰਨੀ ਚੁੱਕ ਕੇ ਲੈ ਲਈ। ਉਹ ਮੈਨੂੰ ਕਹਿੰਦੇ, "ਕੋਈ ਗੱਲ ਨਹੀਂ, ਫੇਰ ਕੀ ਹੋਇਆ ਜੇ ਚੁੰਨੀ ਨਹੀਂ ਲਈ ਤਾਂ ਤੂੰ ਤਾਂ ਬਿਨਾਂ ਚੁੰਨੀ ਤੋਂ ਵੀ ਸੋਹਣੀ ਲੱਗਦੀ ਏਂ।" ਮੈਂ ਡਰਦੀ ਆਵਾਜ਼ ਵਿੱਚ ਪੁੱਛਿਆ, "ਕੁਝ ਚਾਹੀਦਾ ਸੀ ਪਾਪਾ ਜੀ?" ਉਹ ਕਹਿੰਦੇ, "ਨਹੀਂ ਨਹੀਂ, ਕੁਝ ਨਹੀਂ ਚਾਹੀਦਾ, ਮੈਂ ਤਾਂ ਬਸ ਵੈਸੇ ਹੀ ਆ ਗਿਆ ਤੇਰੇ ਕੋਲ, ਇਕੱਲਾ ਸੀ, ਦਿਲ ਨਹੀਂ ਸੀ ਲੱਗਦਾ, ਸਮੀਤ ਵੀ ਹੈ ਨਹੀਂ ਘਰ।" ਉਹ ਇੰਨਾ ਕਹਿ ਕੇ ਪੈ ਗਏ।
ਬੈੱਡ 'ਤੇ
ਮੈਂ ਕਮਰੇ ਵਿੱਚ ਬੈੱਡ 'ਤੇ ਪਏ ਪਾਪਾ ਨੂੰ ਦੇਖ ਕੇ ਕਮਰੇ ਤੋਂ ਬਾਹਰ ਆ ਗਈ ਤੇ ਮੈਨੂੰ ਪਾਪਾ ਦੀ ਇਸ ਹਰਕਤ ਅਜੀਬ ਲੱਗੀ। ਮੈਂ ਬਾਹਰ ਆਪਦਾ ਕੰਮ ਕਰਨ ਲੱਗ ਪਈ। ਥੋੜ੍ਹੀ ਦੇਰ ਬਾਅਦ ਪਾਪਾ ਕਮਰੇ ਤੋਂ ਬਾਹਰ ਆ ਗਏ। ਮੈਂ ਰਸੋਈ ਵਿੱਚ ਕੰਮ ਕਰੀ ਗਈ, ਪਰ ਉਹ ਰਸੋਈ ਦੇ ਗੇਟ ਦੇ ਸਾਹਮਣੇ ਬੈਠ ਗਏ ਤੇ ਨਿਗਾਹ ਉਹਨਾਂ ਦੀ ਮੇਰੇ ਵੱਲ ਸੀ। ਮੈਂ ਸਮੀਤ ਨੂੰ ਫੋਨ ਲਾ ਕੇ ਪੁੱਛਿਆ, "ਕਦੋਂ ਆਉਂਗੇ?" ਤਾਂ ਉਹ ਕਹਿੰਦੇ, "ਬਸ 15 ਕੁ ਮਿੰਟਾਂ ਨੂੰ ਆ ਜਾਨਾਂ, ਜਿਵੇਂ ਕਿਵੇਂ ਕੋਈ ਕੰਮ ਸੀ?" ਮੈਂ ਨਾਂਹ ਦਾ ਜਵਾਬ ਦਿੱਤਾ ਤੇ ਫੋਨ ਕੱਟ ਦਿੱਤਾ।
ਮੈਂ
ਪਰੇਸ਼ਾਨ ਸੀ ਪਾਪਾ ਦੀ ਇਸ ਹਰਕਤ ਤੋਂ, ਪਰ ਮੈਂ ਸਮੀਤ ਨੂੰ ਵੀ ਨਹੀਂ ਸੀ ਕੁਝ ਦੱਸ ਸਕਦੀ। ਮੈਨੂੰ ਡਰ ਸੀ ਕਿ ਆਪਦੇ ਪਾਪਾ ਬਾਰੇ ਇਹ ਸੁਣ ਕੇ ਉਲਟਾ ਮੇਰੇ ਨਾਲ ਗੁੱਸੇ ਹੋ ਜਾਣਗੇ। ਸਮੀਤ ਘਰ ਆ ਗਿਆ। ਮੇਰੀ ਤਾਂ ਜਾਨ ਵਿੱਚ ਜਾਨ ਪੈ ਗਈ। ਸਮੀਤ ਨੂੰ ਅਕਸਰ ਕੰਮ ਲਈ ਬਾਹਰ ਜਾਣਾ ਪੈਂਦਾ ਸੀ।
ਪਰ ਮੈਂ ਉਸਦੇ ਪਾਪਾ ਵਿੱਚੋਂ ਆਪਦਾ ਪਿਓ ਲੱਭਦੀ ਸੀ। ਪਰ ਉਸਦੀ ਨੀਅਤ ਠੀਕ ਨਹੀਂ ਸੀ। ਜਦੋਂ ਮੈਂ ਝਾੜੂ ਪੋਚਾ ਕਰਦੀ ਤਾਂ ਸਾਹਮਣੇ ਹੋ ਕੇ ਬੈਠ ਜਾਂਦਾ ਤੇ ਮੇਰੇ ਸਰੀਰ ਵੱਲ ਤੱਕਦਾ ਰਹਿੰਦਾ। ਮੈਂ ਕਿਸੇ ਕੋਲ ਆਪਦਾ ਦੁੱਖ ਦੱਸ ਵੀ ਨਹੀਂ ਸੀ ਸਕਦੀ। ਕੌਣ ਸੀ ਜੋ ਮੇਰਾ ਦੁੱਖ ਸੁਣਦਾ? ਸਿਰਫ਼ ਸਮੀਤ ਸੀ। ਮੈਂ ਨਹੀਂ ਚਾਹੁੰਦੀ ਸੀ ਕਿ ਉਹ ਵੀ ਮੇਰੇ ਤੋਂ ਨਫ਼ਰਤ ਕਰਨ ਲੱਗੇ ਆਪਦੇ ਪਾਪਾ ਬਾਰੇ ਸੁਣ ਕੇ। ਇੱਕ ਦਿਨ ਅਸੀਂ ਰੋਟੀ ਖਾ ਕੇ ਹਟੇ ਸੀ ਕਿ ਸਮੀਤ ਨੂੰ ਕੰਪਨੀ ਦੀ ਮੇਲ ਆਈ ਕਿ ਵਾਪਸ ਕੈਨੇਡਾ ਆਉਣਾ ਹੋਵੇਗਾ। ਮੈਂ ਇਹ ਸੁਣ ਕੇ ਉਦਾਸ ਹੋ ਗਈ ਤੇ ਕਿਹਾ, ਮੇਰਾ ਕੀ ਬਣੂ ਤੁਹਾਡੇ ਤੋਂ ਬਿਨਾਂ? ਤਾਂ ਸਮੀਤ ਕਹਿੰਦਾ, ਪਾਗਲ, ਮੈਂ ਤੈਨੂੰ ਵੀ ਬੁਲਾ ਲਊਂ ਛੇਤੀ ਆਪਦੇ ਕੋਲ, ਮਹੀਨੇ ਕੁ ਦੀ ਤਾਂ ਗੱਲ ਆ। ਮੈਂ ਤਾਂ ਹੁਣ ਬੇਫ਼ਿਕਰ ਆਂ ਕਿ ਤੂੰ ਬਾਅਦ ਵਿੱਚ ਘਰ ਸੰਭਾਲ ਲਵੇਂਗੀ ਤੇ ਨਾਲੇ ਮੈਨੂੰ ਤੇਰੇ ਹੁੰਦਿਆਂ ਪਾਪਾ ਦਾ ਫ਼ਿਕਰ ਨਹੀਂ। ਪਰ ਮੈਨੂੰ ਪਤਾ ਸੀ ਕਿ ਉਹ ਪਾਪਾ ਨਹੀਂ, ਇੱਕ ਹਬਸ਼ੀ ਆ। ਮੈਂ ਅੰਦਰੇ ਅੰਦਰ ਉਦਾਸ ਸੀ, ਕੁਝ ਕਰ ਵੀ ਨਹੀਂ ਸੀ ਸਕਦੀ। ਜੇ ਕੋਈ ਪੇਕੇ ਹੁੰਦਾ ਤਾਂ ਉੱਥੇ ਚਲੀ ਜਾਂਦੀ, ਪਰ ਬੇਵੱਸ ਸੀ। ਸਮੀਤ ਦੇ ਜਾਣ ਦਾ ਦਿਨ ਆ ਗਿਆ ਸੀ। ਪਾਪਾ ਸਮੀਤ ਦੇ ਜਾਣ 'ਤੇ ਬਹੁਤ ਖੁਸ਼ ਸੀ, ਪਰ ਮੈਂ ਉਦਾਸ। ਜਦੋਂ ਸਮੀਤ ਚਲਾ ਗਿਆ ਤਾਂ ਮੈਂ ਬਿਲਕੁਲ ਇਕੱਲੀ ਸੀ ਉਸ ਘਰ ਵਿੱਚ। ਖਾਣ ਨੂੰ ਆਉਂਦਾ ਸੀ ਉਹ ਘਰ ਮੈਨੂੰ, ਪਰ ਪਾਪਾ ਖੁਸ਼ ਸੀ। ਉਹਨਾਂ ਦਾ ਜਦੋਂ ਦਿਲ ਕਰਦਾ ਕਦੇ ਮੈਨੂੰ ਕਹਿੰਦੇ ਮੇਰੀਆਂ ਲੱਤਾਂ ਘੁੱਟ, ਕਦੇ ਸਿਰ, ਬਸ ਬਹਾਨਾ ਲੱਭਦੇ ਸੀ। ਇੱਕ ਦਿਨ ਮੈਨੂੰ ਬਹੁਤ ਬੁਖਾਰ ਹੋ ਗਿਆ। ਬੁਖਾਰ ਇੰਨਾ ਤੇਜ਼ ਹੋਇਆ, ਮੈਂ ਮਸਾਂ ਆਪਦੇ ਕਮਰੇ ਵਿੱਚ ਜਾ ਕੇ ਬੈੱਡ 'ਤੇ ਪਈ। ਮੇਰੀ ਕਿਤੇ ਅੱਖ ਲੱਗ ਗਈ ਤਾਂ ਮੇਰਾ ਸਹੁਰਾ ਮੇਰੇ ਕਮਰੇ ਵਿੱਚ ਆ ਕੇ ਬੈੱਡ 'ਤੇ ਮੇਰੇ ਨਾਲ ਪੈ ਗਿਆ। ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਉਹ ਮੇਰੀਆਂ ਲੱਤਾਂ ਉੱਤੇ ਸਿਰ ਰੱਖ ਕੇ ਪਿਆ ਸੀ। ਮੈਂ ਬੁੜ੍ਹਕ ਕੇ ਉੱਠੀ ਤੇ ਮੈਂ ਗੇਟ ਵੱਲ ਭੱਜੀ, ਪਰ ਗੇਟ ਲੌਕ ਸੀ ਤੇ ਵਿੱਚ ਚਾਬੀ ਵੀ ਨਹੀਂ ਸੀ। ਮੈਂ ਜਦੋਂ ਬਾਰੀ ਵੱਲ ਜਾਣ ਲੱਗੀ ਤਾਂ ਉਹਨੇ ਆਪਦੀ ਲੱਤ ਮੇਰੇ ਵਿੱਚ ਮਾਰ ਕੇ ਮੈਨੂੰ ਡੇਗ ਲਿਆ। ਮੈਂ ਫਰਸ਼ 'ਤੇ ਡਿੱਗ ਪਈ ਤੇ ਮੇਰੇ ਗੋਡਿਆਂ 'ਤੇ ਸੱਟ ਵੱਜ ਗਈ। ਇੱਕ ਬੁਖਾਰ ਨਾਲ ਸਰੀਰ ਭੰਨਿਆ ਪਿਆ ਸੀ। ਉਹਨੇ ਮੇਰੇ ਕਮੀਜ਼ ਨੂੰ ਫੜ ਕੇ ਖਿੱਚ ਲਿਆ ਤੇ ਮੇਰਾ ਕਮੀਜ਼ ਪਾਟ ਗਿਆ। ਉਹਨੇ ਹਬਸ਼ੀ ਨੇ ਮੇਰੀ ਇੱਜ਼ਤ ਨੂੰ ਮਿੱਟੀ ਵਿੱਚ ਰੋਲ ਦਿੱਤਾ। ਮੈਂ ਬੱਸ ਮਿੱਟੀ ਦੀ ਢੇਰੀ ਬਣ ਕੇ ਰੋਂਦੀ ਰਹੀ। ਉਹ ਕਮਰੇ ਵਿੱਚੋਂ ਚਲਾ ਗਿਆ ਤਾਂ ਮੈਂ ਆਪਦਾ ਫੋਨ ਭਾਲਿਆ, ਪਰ ਕਿਤੋਂ ਨਾ ਮਿਲਿਆ। ਮੇਰੇ ਤੋਂ ਉਸ ਦਿਨ ਕੋਈ ਕੰਮ ਨਾ ਹੋਇਆ, ਬਸ ਮਰੇ ਕੁੱਤੇ ਦੀ ਤਰ੍ਹਾਂ ਪਈ ਰਹੀ ਤੇ ਰੋਈ ਗਈ ਤੇ ਮੈਨੂੰ ਆਪਦੇ ਪਾਪਾ ਦੀ ਤੇ ਸਮੀਤ ਦੀ ਬਹੁਤ ਯਾਦ ਆਈ। ਉੱਧਰੋਂ ਜਦੋਂ 2 ਦਿਨਾਂ ਤੋਂ ਸਮੀਤ ਜਦੋਂ ਜੱਸੀ ਦੇ ਫੋਨ 'ਤੇ ਫੋਨ ਕਰੇ ਤਾਂ ਬੰਦ ਆਈ ਜਾਵੇ। ਜੇ ਉਹਨੇ ਆਪਦੇ ਪਾਪਾ ਦੇ ਫੋਨ 'ਤੇ ਫੋਨ ਲਾਇਆ ਤਾਂ ਉਹ ਵੀ ਬੰਦ ਸੀ। ਸਮੀਤ ਵੀ ਬਹੁਤ ਪਰੇਸ਼ਾਨ ਸੀ। ਉਹਨੂੰ ਵੀ ਲੱਗ ਰਿਹਾ ਸੀ ਕਿ ਘਰ ਸੁੱਖ ਨਹੀਂ। ਉਹਨੇ ਬਿਨਾਂ ਕੁਝ ਸੋਚੇ ਆਪਦੀ ਟਿਕਟ ਕਰਾਈ ਤੇ ਇੰਡੀਆ ਆ ਗਿਆ। ਜਦੋਂ ਉਹ ਘਰ ਪਹੁੰਚਿਆ ਤਾਂ ਗੇਟ ਨੂੰ ਲੌਕ ਸੀ। ਉਹਨੇ ਕਾਹਲੀ ਨਾਲ ਆਪਦਾ ਸਮਾਨ ਬਾਹਰ ਹੀ ਛੱਡ ਦਿੱਤਾ ਤੇ ਕੰਧ ਟੱਪ ਕੇ ਜਦੋਂ ਘਰੇ ਗਿਆ ਤਾਂ ਲੌਬੀ ਵਿੱਚ ਉਸਦੇ ਪਾਪਾ ਤੇ ਦੋ ਹੋਰ ਬੰਦੇ ਬੈਠੇ ਸ਼ਰਾਬ ਪੀ ਰਹੇ ਸੀ।
ਤੇ ਜੱਸੀ ਬੇਸੁਰਤ ਕਮਰੇ ਵਿੱਚ ਬੈੱਡ 'ਤੇ ਪਈ ਸੀ। ਉਹਦੇ ਕੱਪੜੇ ਫਟੇ ਪਏ ਸੀ। ਉਹਦੇ ਸਿਰ ਵਿੱਚੋਂ ਖੂਨ ਨਿਕਲ ਰਿਹਾ ਸੀ। ਅਚਾਨਕ ਸੁਮੀਤ ਨੂੰ ਘਰ ਦੇਖ ਕੇ ਉਸਦੇ ਪਾਪਾ ਦੇ ਤਾਂ ਸਾਹ ਹੀ ਸੁੱਕ ਗਏ। ਉਹ ਦੋਵੇਂ ਓਪਰੇ ਬੰਦੇ ਤਾਂ ਭੱਜ ਗਏ, ਪਰ ਜਦੋਂ ਸੁਮੀਤ ਨੇ ਆਪਦੇ ਪਾਪਾ ਦੀ ਕਾਲੀ ਕਰਤੂਤ ਦੇਖੀ ਤਾਂ ਉਹਨੇ ਆਪਦੇ ਪਾਪਾ ਦੇ ਮੂੰਹ 'ਤੇ ਦੋ ਤਿੰਨ ਥੱਪੜ ਜੜ ਦਿੱਤੇ ਤੇ ਕਿਹਾ, "ਤੂੰ ਆਪਦੀ ਔਕਾਤ ਵਿਖਾ ਦਿੱਤੀ, ਤੂੰ ਤਾਂ ਬਸ ਮੇਰਾ ਸੌਤੇਲਾ ਪਿਓ ਹੀ ਰਹਿ ਗਿਆ। ਮੈਨੂੰ ਇਹ ਉਮੀਦ ਨਹੀਂ ਸੀ ਤੇਰੇ ਤੋਂ, ਤੂੰ ਆਪਦੀ ਧੀ ਵਰਗੀ ਨੂੰਹ ਨੂੰ ਵੀ ਨਾ ਛੱਡਿਆ।" ਸੁਮੀਤ ਨੇ ਛੇਤੀ ਨਾਲੇ ਐਂਬੂਲੈਂਸ ਨੂੰ ਫੋਨ ਕਰਿਆ ਤੇ ਨਾਲੇ ਥਾਣੇ। ਐਂਬੂਲੈਂਸ ਵਾਲੇ ਜੱਸੀ ਨੂੰ ਹਸਪਤਾਲ ਲੈ ਗਏ। ਜਦੋਂ ਪੁਲਿਸ ਆਈ ਤਾਂ ਸੁਮੀਤ ਨੇ ਸਾਰੀ ਗੱਲ ਦੱਸੀ ਕਿ ਇਹ ਮੇਰਾ ਦੂਜਾ ਪਿਓ ਸੀ, ਮੈਂ ਮੇਰੀ ਮਾਂ ਦੇ ਪਹਿਲੇ ਘਰ ਵਾਲੇ ਦਾ ਪੁੱਤ ਸੀ ਤੇ ਫਿਰ ਮੇਰੀ ਮਾਂ ਨੇ ਦੂਜਾ ਵਿਆਹ ਕਰਵਾਇਆ ਸੀ। ਦੂਜੇ ਵਿਆਹ 'ਚੋਂ ਇਹਦੇ ਕੁੜੀ ਹੋਈ ਸੀ, ਉਹ ਕੈਨੇਡਾ, ਪਰ ਮੇਰੇ ਨਾਲ ਜ਼ਮੀਨ ਪਿੱਛੇ ਵਰਤਦੀ ਨਹੀਂ। ਮੇਰੀ ਮਾਂ ਕੈਂਸਰ ਨਾਲ ਮਰ ਗਈ ਸੀ। ਇਹਨੇ ਦਰਿੰਦੇ ਨੇ ਮੇਰੀ ਅੱਖਾਂ 'ਤੇ ਪਿਆਰ ਦੀ ਪੱਟੀ ਬੰਨ੍ਹ ਕੇ ਮੇਰੀ ਘਰਵਾਲੀ ਦੀ ਇੱਜ਼ਤ ਲੀਰੋ ਲੀਰ ਕਰ ਦਿੱਤੀ। ਪੁਲਿਸ ਵਾਲੇ ਸੁਮੀਤ ਦੇ ਦੂਜੇ ਪਿਓ ਨੂੰ ਫੜ ਕੇ ਲੈ ਗਏ ਤੇ ਸੁਮੀਤ ਰੋਂਦਾ ਰੋਂਦਾ ਜੱਸੀ ਕੋਲ ਹਸਪਤਾਲ ਚਲਾ ਗਿਆ। ਹਾਂਜੀ ਦੋਸਤੋ, ਤੁਹਾਡੇ ਇਸ ਕਹਾਣੀ ਬਾਰੇ ਕੀ ਰਾਏ ਆ, ਆਪਣੀ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਜਦੋਂ ਵੀ ਮੈਂ ਕੋਈ ਵੀ ਨਵੀਂ ਕਹਾਣੀ ਲੈ ਕੇ ਆਵਾਂ, ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਮਿਲਾਂਗੇ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।